ਜੇ ਅਸੀਂ ਤਾਂ ਚੰਗੇ ਵਾਸਤੇ ਉਸ ਵੱਖਰੀ ਇੱਕ ਪੰਜਾਬ ਨੂੰ ਜਿਹੜੀ ਹੈਗੀ ਹੈ ਕੋਸ਼ਿਸ਼ ਕਰ ਰਹੇ ਹਾਂ ਇੱਕ ਜਗਾਉਣ ਦੀ ਵੀ ਇਹਨਾਂ ਚੀਜ਼ਾਂ ਤੋਂ ਬਚਾਅ ਹੋਵੇ ਤੇ ਬੱਚੇ ਬਚਣ, ਤੇ ਜੇ ਮਤਲਬ ਸਾਡੇ ਵਰਗੇ ਲੋਕਾਂ ਦੇ ਨਾਲ ਤੁਰ ਕੇ ਨੁਕਸਾਨ ਕਿਸੇ ਦਾ ਹੋਣਾ ਤਾਂ ਫਿਰ ਇਹ ਦੂਜਾ ਰਸਤਾ ਉਹ ਉਹੀ ਜਾਂਦਾ, ਚਿੱਕੜ ਦੇ ਵਿੱਚੋਂ ਹੀ ਚਿੱਕੜ 'ਚ ਵਾਪਸੀ, ਉਹਦੇ 'ਚ ਫਿਰ ਲੀਡਰ ਬਣ ਜਾਂਦਾ ਬੰਦਾ। ਤੁਸੀਂ ਆਪਣੇ ਜਿੰਨੇ ਆਪਣੇ ਪੋਲੀਟੀਕਲ ਲੀਡਰ ਹੈ ਇਹਨਾਂ ਦਾ ਚੈੱਕ ਕਰਕੇ ਤਾਂ ਵੇਖੋ, ਅੱਧੇ ਤਾਂ ਗੈਂਗਸਟਰਾਂ 'ਚੋਂ ਆਏ ਵੇ ਆ, ਰੇਪ ਦੇ ਪਰਚੇ, ਕਰਪਸ਼ਨ ਦੇ ਪਰਚੇ, ਸਾਰੀਆਂ ਲੁੱਟਾਂ ਖੋਹਾਂ ਜਿਹੜੀਆਂ ਇਹੋ ਜਿਹੇ ਪਰਚਿਆਂ ਦੇ ਵੀ ਆਪਣੇ ਬੈਠੇ ਆ ਨਾ।
ਸੇਖੋਂ ਸਾਹਿਬ, ਅਸਲੀ ਗੈਂਗਸਟਰ ਤਾਂ ਇਹ ਰਾਜਨੀਤਿਕ ਲੋਕ ਨੇ ਜਿਹੜੇ ਇਹਨਾਂ ਲੋਕਾਂ ਨੂੰ, ਆਮ ਮੁੰਡਿਆਂ ਨੂੰ ਵਰਤਦੇ ਆ ਔਰ ਇਹ ਕੰਮ ਕਰਨ ਲਈ ਮਜਬੂਰ ਕਰਦੇ ਆ।
ਯੈਸ, ਕਰਦੇ, ਹਾਂ
ਅਸਲ ਮਾਸਟਰਮਾਈਂਡ ਔਰ ਗੈਂਗਸਟਰ ਤਾਂ ਇਹ ਨੇ।
ਬਿਲਕੁਲ। ਇਹ ਜਦੋਂ ਕਹਿੰਦੇ ਤਕਲੀਫ ਬਹੁਤ ਹੁੰਦੀ ਹੈ ਮੈਨੂੰ। ਕੱਲ੍ਹ ਪਰਸੋਂ ਕਿਸੇ ਨੇ ਸਵਾਲ ਕੀਤਾ, ਤੁਸੀਂ ਜੀ ਇਹ ਗੈਂਗਸਟਰਾਂ ਦੀ ਮੁੱਖ ਧਾਰਾ 'ਚ ਲਿਆਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ ਤੇ ਜਿਹੜਾ ਮਤਲਬ ਇਹ ਕਿਉਂ ਤੁਸੀਂ? ਮੈਂ ਕਿਹਾ ਜੀ ਗੈਂਗਸਟਰ ਤਾਂ ਜਿਹੜੇ ਅਸਲ ਰਾਜਨੀਤੀ 'ਚ ਬੈਠੇ ਅਸਲੀ ਤਾਂ ਇਹ ਤਾਂ ਵਿਚਾਰੇ ਉਹ ਹੈ, ਜਿਹੜੇ ਮਤਲਬ ਕਿਤੇ ਪਹੁੰਚ ਨਹੀਂ ਸਕੇ ਜਾਂ ਜਿਹੜੇ ਮਤਲਬ ਉਹ ਇੱਕ ਨਗਲੈਕਟਿਡ ਪਾਰਟ ਹੈ, ਅਸਲ ਵਿੱਚ ਜਿਹੜੇ ਤਰੱਕੀ ਕਰਕੇ ਉਹ ਤਾਂ ਪੋਲੀਟੀਸ਼ੀਅਨ ਬਣ ਗਏ।
ਅਸਲੀ ਗੈਂਗਸਟਰ ਉਹ ਨੇ, ਹਾਂ,
ਤੇ ਇਸ ਕਰਕੇ ਆਪਾਂ ਨੂੰ ਇਹਨਾਂ ਨੂੰ ਜੇ ਧਿਆਨ ਨਾਲ ਵੇਖਾਂਗੇ ਤਾਂ ਅਸਲੀ ਗੈਂਗਸਟਰ ਤਾਂ ਜਿਹੜਾ ਹੈਗਾ ਉਹ ਤਾਂ ਤੁਹਾਡੇ MLA MP ਬਣੇ ਬੈਠੇ। ਤੁਸੀਂ ਇੰਡੀਆ ਦੇ ਜੇ ਧਿਆਨ ਕਰੋ ਤਾਂ ਤੁਸੀਂ ਐਡੀ ਵੱਡੀ ਫਿਗਰ ਹੈ ਤੁਹਾਡੇ 543 ਚੋਂ ਪਤਾ ਕਰ ਲਓ ਕਿੰਨੇ MP ਜਿਹੜੇ ਹੈਗੇ ਆ ਉਹ ਰੇਪਿਸਟ ਹੈ, ਉਹਨਾਂ ਨੇ ਡਕੈਤੀਆਂ ਕੀਤੀਆਂ, ਉਹਨਾਂ ਦੇ ਮਰਡਰ ਕੀਤੇ ਹੋਏ ਆ।
ਕਿੰਨੇ ਆ?
ਇਵੇਂ ਆਪਣੀ ਵਿਧਾਨ ਸਭਾ 'ਚ ਵੇਖ ਲਓ ਕਿੰਨਿਆਂ ਦੇ ਕਿੰਨੇ ਪਰਚੇ ਹੈਗੇ ਆ।
ਸੇਖੋਂ ਸਾਹਿਬ, ਤੁਸੀਂ ਆਫੀਸਰ ਲਾਈਨ ਦੇ ਵਿੱਚੋਂ ਆਏ ਆ, ਆਪਾਂ ਬਹੁਤ ਵਾਰੀ ਇਹ ਗੱਲ ਕਰਦੇ ਆ ਕਿ ਆਮ ਹੀ ਗੱਲਾਂ ਹੁੰਦੀਆਂ, ਇਕੱਲੇ ਆਪਾਂ ਨਹੀਂ, ਬਹੁਤ ਗੱਲਾਂ ਕਰਦੇ ਆ ਕਿ ਇਹ ਰਾਜਨੀਤਿਕ ਜਿਹੜੇ ਲੋਕ ਨੇ ਇਹ ਨੌਜਵਾਨਾਂ ਨੂੰ ਵੀ ਵਰਤਦੇ ਆ, ਗੈਂਗਸਟਰਵਾਦ ਵਾਲੇ ਪਾਸੇ ਨੂੰ ਤੋਰਦੇ ਆ ਔਰ ਅਫਸਰਾਂ ਨੂੰ ਵੀ ਵਰਤਦੇ ਆ, ਔਰ ਅਫਸਰਾਂ ਨੂੰ ਵੀ ਬਹੁਤ ਤਰੀਕੇ ਨਾਲ ਵਰਤਿਆ ਜਾਂਦਾ। ਪਤਾ ਹੁੰਦਾ ਅਫਸਰਾਂ ਨੂੰ ਵੀ ਪਹਿਲਾਂ ਵੀ ਲੋਕ ਵਰਤੇ ਗਏ ਆ ਤੇ ਹੋ ਸਕਦਾ ਸਾਨੂੰ ਵੀ ਵਰਤਣ, ਨੌਜਵਾਨਾਂ ਨੂੰ ਵੀ ਪਤਾ ਹੁੰਦਾ। ਬਚਿਆ ਕਿਵੇਂ ਜਾਵੇ?
ਦੇਖੋ, ਅਫਸਰਾਂ ਦੇ ਵਰਤਣ ਦੀ ਨਾ ਇੱਕ ਕੈਟੇਗਰੀ ਹੈ, ਲੋਕਲ ਅਫਸਰ ਵਰਤੇ ਜਾਂਦੇ ਆ, DSP SP level ਤੱਕ ਦੇ ਲੋਕ ਜਿਹੜੇ ਹੈਗੇ ਉਹ ਵਰਤੇ ਜਾਂਦੇ ਆ, ਕੋਈ ਸ਼ੱਕ ਨਹੀਂ ਹੈ।
ਹੂੰ ਹੂੰ ਹੂੰ
ਪਰ ਜਿਹੜੀ ਉੱਪਰਲੀ ਜਮਾਤ ਹੈ, ਠੀਕ ਹੈ, IAS ਅਫਸਰ ਨੇ, IPS ਅਫਸਰ ਨੇ, ਇਹ ਹੈ ਡਾਇਰੈਕਟਲੀ ਸਟੇਟ ਨੂੰ ਬਿਲੋਂਗ ਕਰਦੇ ਹੈ, ਡੀਪ ਸੈਂਟਰ ਸਟੇਟ ਨੂੰ।
ਹੂੰ ਹੂੰ ਹੂੰ
ਪੰਜਾਬ ਨਾਲ ਇਹਨਾਂ ਦਾ ਲੇਗਾ ਦੇਗਾ ਨਹੀਂ ਹੈਗਾ। ਤੇ ਇਸ ਕਰਕੇ ਆਪਾਂ ਇਹਨਾਂ ਤੋਂ ਉਮੀਦ ਰੱਖਣੀ ਪਹਿਲੀ ਗੱਲ ਤਾਂ ਉਹੀ ਬੇਮਾਨੀ ਹੈਗੀ ਹੈ।
ਹੂੰ ਹੂੰ
ਅਦਰਵਾਈਜ਼ ਜਿਹੜਾ ਹੈਗਾ ਉਹਨਾਂ ਨੇ ਮਤਲਬ ਸਟੇਟ ਨਾਲ ਜਿਹੜੀ ਹੈਗੀ ਸੈਂਟਰ ਦੀ ਜਿਹੜੀ ਹੈਗੀ ਹੈ ਪਾਲਿਸੀਜ਼ ਹੈ, ਜੋ ਚੀਜ਼ਾਂ ਉਹ ਕਰਨੀਆਂ ਲਾਗੂ ਆਉਣ ਵਾਲੇ ਸਮੇਂ ਜਿਹੜਾ ਵੀ ਹੈਗਾ ਜਿਹੜਾ ਉਹਨਾਂ ਨੂੰ ਉੱਪਰ ਆਉਣਾ, ਕਿਉਂਕਿ ਉਹ ਆਈ ਅੱਗੇ ਲੱਗੀ ਹੋਈ ਹੈ। ਇੰਡੀਅਨ ਜਿਹੜੀ ਹੈਗੀ ਹੈ ਸਿਵਲ ਸਰਵਿਸਿਜ਼ ਹੈ, ਇੰਡੀਅਨ ਜਿਹੜੀ ਐਡਮਿਨਿਸਟ੍ਰੇਸ਼ਨ ਸਰਵਿਸ ਹੈ, ਇੰਡੀਅਨ ਜਿਹੜੀ ਪੁਲਿਸ ਸਰਵਿਸ ਹੈ, ਉਹਦੇ ਜਿਹੜੇ ਇੰਟਰਸਟ ਹਮੇਸ਼ਾ ਹੀ ਡਿਫਰੈਂਟ ਹੁੰਦੇ ਆ।
ਹੂੰ ਹੂੰ
ਉਸ ਤੋਂ ਵੱਡੀ ਬਦਕਿਸਮਤੀ ਅਗਲੀ ਹੈ ਕਿ ਜਿਹੜੀ ਸਾਡੀ ਸਟੇਟ ਦੀ ਗਵਰਨਮੈਂਟ ਹੈ ਕਦੇ ਵੀ ਤੁਹਾਡੇ ਹੱਕ ਦੀ ਨਹੀਂ ਰਹੀ, ਇਹ ਦਿੱਲੀ ਦੇ ਨਾਲ ਹੀ ਇਨ ਟੱਚ ਰਹੀ ਹੁਣ ਤੱਕ।
ਹੂੰ ਹੂੰ
ਤੋ ਇਸ ਕਰਕੇ ਇਹੋ ਜਿਹੇ ਹਾਲਾਤ ਜਿਹੜੇ ਹੈਗੇ ਆ, ਜਿਹੜੀਆਂ ਡੀਪ ਸਟੇਟ ਦੀਆਂ ਸਾਜ਼ਿਸ਼ਾਂ ਹੁੰਦੀਆਂ ਉਹਨਾਂ ਨੂੰ ਅਗਾਂਹ ਆਉਣ ਵਾਲੇ ਸਮੇਂ ਵਿੱਚ ਜਿਹੜਾ ਇੰਪਲੀਮੈਂਟ ਕਰਨ ਦੇ ਵਿੱਚ ਹਮੇਸ਼ਾ ਸਾਰੇ ਸਾਰੇ ਇੱਕ ਟੂਲ ਸਾਬਤ ਹੁੰਦੇ ਆ। ਤੋ ਇਸ ਕਰਕੇ ਸਾਡਾ ਪੋਲੀਟੀਸ਼ੀਅਨ ਵੀ ਫੇਲ ਹੋਇਆ, ਸਾਡਾ ਜਿਹੜਾ ਮਿਡਲ ਅਫੀਸਰ ਹੈ ਉਹ ਵੀ ਫੇਲ ਹੋਇਆ, ਕਿਉਂਕਿ ਟੌਪ ਰਾਸ ਜਿਹੜੀ ਸਾਰੀ ਹੈ ਉਹ ਇੱਕ ਅਲੱਗ ਹੈਗੀ ਹੈ।
ਟੂਲ ਸਭ। ਹੂੰ
ਤਾਂ ਮੈਨੂੰ ਹੈਰਾਨੀ ਹੁੰਦੀ ਕਦੇ ਕਦੇ ਆ ਕੇ ਵੀ ਇਹ ਕਿਉਂ ਇਹ ਇਸ ਤਰ੍ਹਾਂ ਹੁੰਦਾ, ਜਾਂ ਕਦੇ ਕਦੇ ਇਹ ਲੱਗਦਾ ਵੀ ਕਦੇ ਜੇ ਕਿਤੇ ਜ਼ਿੰਦਗੀ ਰਹੀ ਤੇ ਮੌਕਾ ਮਿਲਿਆ ਵਿਚਰਨ ਦਾ ਕਿਤੇ ਇਹਨਾਂ ਲਾਈਨਸ ਦੇ ਵਿੱਚ, ਪੋਲੀਟੀਕਲ ਲਾਈਨ 'ਚ ਮੰਨ ਲਓ ਸਾਡੇ ਵਰਗੇ ਬੰਦੇ ਨੂੰ ਕਿਤੇ ਮੌਕਾ ਮਿਲਦਾ ਤਾਂ ਉਦੋਂ ਪਤਾ ਲੱਗਦਾ ਜਾਊਗਾ, ਪਰ ਉਦੋਂ ਇਹ ਇੱਕ ਟੈਸਟ ਹੋਊਗਾ ਤੁਹਾਡਾ ਵੀ ਕੀ ਤੁਸੀਂ ਇਸ ਤੋਂ ਉੱਪਰ ਹੈਗੇ ਹੋ ਨਹੀਂ ਤਾਂ ਹੁਣ ਤੱਕ ਤਾਂ ਕੋਈ ਹੋਇਆ ਨਹੀਂ ਹੈ। ਮੈਨੂੰ ਕਈ ਵਾਰੀ ਕੁਐਸਚਨ ਅੱਜ ਵੀ ਕਰਦੇ ਸੀ, ਜੇ ਤੁਸੀਂ ਪੋਲਿਟਿਕਸ ਜਾ ਵੜੋਗੇ ਤੁਸੀਂ ਕੀ ਕਰੋਗੇ? ਮੈਂ ਕਿਹਾ ਇਹ ਤਾਂ ਉਦੋਂ ਦੀ ਗੱਲ ਹੈ। ਪਹਿਲੀ ਗੱਲ ਤਾਂ ਅਸੀਂ ਅੱਜ ਇਸ ਪਿੱਛੇ ਤੁਰੇ ਨਹੀਂ ਹੋਏ, ਦੂਜੀ ਗੱਲ ਇਸ ਦੇ ਆਊਟਕਮ 'ਚ ਅਸੀਂ ਚਲੇ ਜਾਂਦੇ ਹਾਂ, ਇਹ ਤਾਂ ਉਦੋਂ ਹੀ ਵੇਖਿਆ ਜਾ ਸਕਦਾ ਜੇ ਕੋਈ ਏਡੇ ਵੱਡੇ ਕੋਈ ਅਗਾਂਹ ਪ੍ਰੋਬਲਮਾਂ ਹੋਣਗੀਆਂ ਤਾਂ ਉਹਦੇ 'ਚ ਜੇ ਕੋਈ ਵੱਡੀ ਬਾਹਲੀ ਇਮਾਨਦਾਰੀ ਕਰੂਗਾ ਤਾਂ ਪਾਸੇ ਹੋ ਜਾਊਗਾ ਜਾਂ ਉਹਦਾ ਅੰਗ ਬਣ ਜਾਊਗਾ। ਤਾਂ ਪਾਸੇ ਤਾਂ ਹੁਣ ਤੱਕ ਹੋਇਆ ਕੋਈ ਨਹੀਂ, ਅੰਗ ਸਾਰੇ ਬਣ ਗਏ ਆ। ਤੇ ਜੇਕਰ ਇਹ ਸਾਡਾ ਟੈਸਟ ਇਹੋ ਜਿਹਾ ਆਇਆ ਤਾਂ ਵੇਖਾਂਗੇ। ਮੈਂ ਤਾਂ ਕਦੇ ਵੀ ਆਪਣੇ ਬਾਰੇ ਵੀ ਕਦੇ ਕੋਈ ਕਲੇਮ ਨਹੀਂ ਕੀਤਾ ਵੀ ਵਕਤ ਦੇ ਮੁਤਾਬਕ ਦੇਖਣਾ ਪਊਗਾ ਸਾਰਾ ਕੁਝ।